ਚੱਲ ਸ਼ੇਰੂ ਚੱਲੀਏ।
ਨੀ ਰਾਹ 'ਚ ਤਾਂ ਹਟ ਜਾ ਕਰ।
ਤੁਹਾਡੀ ਤੋਂ ਆਈ ਆ ਬੀਬੀ।
ਸਿੱਧੀ ਤੁਰ ਪਾ। ਨੀ ਵੀਰ, ਉਰੇ ਆ। ਨੀ ਨੀ ਆਪਾਂ ਉਹਨਾਂ ਦੇ ਬੈਠਣ ਜਾਣਾ ਸੀ।
ਕਿਹਦੇ?
ਭੋਲੇ ਕੇ।
ਤੇ ਇਹਨੂੰ ਘਰੇ ਛੱਡ ਆਉਂਦੀ।
ਨੀ ਰਹੀ ਨੀ, ਮੈਂ ਤਾਂ ਬਥੇਰਾ ਕਿਹਾ ਸੀ ਰਹੇ ਭਾ।
ਹੋਰ ਇਹ ਤਾਂ ਕੀ ਕਰਾਉਣਾਗਾ?
ਬੀਬੀ।
ਹਾਂ।
ਮੈਂ ਨਹੀਂ ਜਾਂਦੀ ਹੈਗੀ।
ਕਿਉਂ?
ਬੀਬੀ, ਮੈਂ ਇੱਥੇ ਖੇਡੂੰਗੀ ਆ ਜਵਾਕਾਂ ਨਾਲ।
ਨੀ ਨਹੀਂ ਪੁੱਤ, ਉਹ ਤੈਨੂੰ ਫੇਰ ਮਾਰਨਗੇ, ਫੇਰ ਮੈਨੂੰ ਫੇਰ ਉਹਨਾਂ ਨੂੰ ਕੁੱਟਣਾ ਪੈਣਾ, ਰੋਜ਼ ਲੜਦਾ ਤੇਰੇ ਨਾਲ।
ਬੀਬੀ, ਉਹ ਮੇਰੇ ਵੀਰੇ ਨੇ, ਦੇਖੀ ਮੈਨੂੰ ਖੜਾ ਲੈਣਗੇ। ਤੂੰ ਜਾ।
ਉਹ ਤੈਨੂੰ ਕੁੱਟਣਗੇ ਫਿਰ।
ਨਹੀਂ ਕੁੱਟਦੇ।
ਮਾਰਨਗੇ ਪੁੱਤ, ਉਹਦੇ ਮੈਂ ਮਸਾਂ ਛੜਾਇਆ ਤੈਨੂੰ, ਤੇਰੇ ਮਗਰ ਪਏ ਕਮਲੀ ਕਮਲੀ ਕਹਿ ਕੇ। ਤੂੰ ਰਹਿਣ ਦੇ ਇਹਨਾਂ ਨਾਲ ਖੇਡਣ ਨੂੰ।
ਨਹੀਂ ਬੀਬੀ, ਮੈਂ ਤਾਂ ਖੇਡੂੰਗੀ ਇੱਥੇ।
ਚੰਗਾ ਜਾ, ਵਗ ਜਾ।
ਤੂੰ ਜਾ।
ਮੈਨੂੰ ਨੀ ਪਤਾ, ਜਾ ਵਗ ਜਾ। ਜਾ ਵਗ ਜਾ, ਖੇਡ ਆ।
ਤੂੰ ਵਗ ਜਾ। ਹਾਂ।
ਚੱਲੀਏ ਨੀ ਵੀਰੋ, ਆਪਾਂ ਮੁੜ ਕੇ ਵੀ ਆਉਣਾ ਸੀ, ਕੰਮ ਧੰਦੇ ਕਰਨੇ ਨੇ, ਘਰੇ ਵੀ ਸਾਡੇ ਦਾ ਕੋਈ।
ਕਹੂੰ ਤੇਰਾ ਸਕੂਲ ਦਾ ਕੰਮ ਪੂਰਾ?
ਨਾ ਯਾਰ।
ਅੱਜ ਟਿਊਸ਼ਨ ਗਿਆ ਸੀਗਾ? ਆਏ ਹਾਏ, ਤੇਰੇ ਕੱਲ ਨੂੰ ਲਪੇੜੇ ਪੈਣਗੇ।
ਉਹ ਮੈਂ ਉਹ ਮੈਂ ਮੈਂ ਅੰਡਾ ਖਾਣਾ ਸੀ, ਮੁਰਗੀਆਂ ਅੰਡੇ ਨਹੀਂ ਧਰਿਆ ਇਤਨਾ ਯਾਰ।
ਕੋਈ ਨੀ, ਧਰ ਦੂਗੀ, ਦੋ ਕੁ ਮਿੰਟ ਹੋਰ ਰੁਕ ਜਾ।
ਤੇਰਾ ਕੰਮ ਪੂਰਾ ਮੰਨੂ?
ਮੇਰਾ ਤਾਂ ਪੂਰਾ ਹੀ ਆ।
ਤੂੰ ਹੀ ਆਂਡਾ ਧਰ ਦਿੰਦਾ, ਕੱਲ ਤੈਨੂੰ ਸਕੂਲ 'ਚ ਮੁਰਗਾ ਬਣਾਇਆ ਸੀ।
ਕੋਈ ਨਾ, ਤੇਰੇ ਵੀ ਤਾਂ ਲਾਫੜੇ ਪਏ ਸੀਗੇ।
ਹਨਾ, ਉਹ ਤੇਰੇ ਕੱਲ ਲਪੇੜੇ ਪਏ ਸੀਗੇ ਹਨਾ, ਕੰਮ ਨਹੀਂ ਪੂਰਾ ਸੀਗਾ ਨਾ, ਕੀ ਕਰਦਾ?
ਬਹਿ ਜਾ ਹੁਣ, ਘਰੁੰਡੀ ਵਰਗਾ ਮੂੰਹ ਕਰ ਲੈ।
ਕੱਲ ਟਿਊਸ਼ਨ ਤੇ ਜਾਓਗੇ?
ਹਾਂ, ਜਾਵਾਂਗੇ, ਤੂੰ ਆਏਗਾ?
ਹਾਂ, ਆਉਂਗਾ।
ਮੈਂ ਤਾਂ ਜਾਂਦਾ ਨਹੀਂ।
ਤੇ ਤੁਸੀਂ ਅੱਜ ਕਾਹਤੋਂ ਨਹੀਂ ਗਏ? ਅਸੀਂ ਗਏ ਸੀਗੇ।
ਅੱਜ ਤਾਂ ਯਾਰ ਕੰਮ ਯਾਰ ਘੱਟ ਹੀ ਸੀਗਾ।
ਮੈਂ ਤਾਂ ਸਕੂਟਰੀ ਲੈ ਕੇ ਗਿਆ ਸੀ।
ਆ ਗਈ ਉਹ ਗੁਜਰੋ।
ਪੁਜਰੋ ਆ ਗਈ, ਪੁਜਰੋ ਆ ਗਈ।
ਵੀਰੇ, ਮੈਨੂੰ ਵੀ ਖੜਾ ਲਓ।
ਅਸੀਂ ਨਹੀਂ ਖੜਾਉਂਦੇ ਕਮਲੀ ਜੀ।
ਉਰੇ ਫੜਾ, ਉਰੇ ਫੜਾ, ਤੂੰ ਬਾਉਲੀ ਆ ਗਈ, ਫੜਾ ਇੱਧਰ, ਫੜਾ।
ਆ ਮੇਰਾ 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 ਮੇਰਾ
ਬੌਲੀਆਂ
ਛੱਡ।
ਉਧਰ ਆਓ।
ਛੱਡ।
ਉਧਰ ਉਧਰ ਆ।
ਜਾਓ ਜਾਓ।
ਤੂੰ ਕਮਲੀ ਆ, ਤੈਨੂੰ ਤਾਂ ਹੀ ਨਹੀਂ ਖੜਾਉਂਦੇ ਅਸੀਂ।
ਜਾਓ।
ਚੱਲ ਉਧਰ।
ਅਸੀਂ ਨੀ ਦਿੰਦੇ।
ਉੱਧਰ ਜਾ।
ਉਧਰ ਜਾ।
ਦੱਸ ਦੀ ਬੀਬੀ ਨੂੰ, ਦੱਸ ਦੀ।
ਦੱਸ ਦੇ।
ਗਿਆ ਉਹ ਵਧੀਆ।
ਓਏ ਆ ਮਿਲ ਗਿਆ ਵਧੀਆ।
ਸਾਡੇ ਕੋਲੇ।
ਵਧੀਆ ਹਨਾ ਸ਼ੇਰ?
ਵਧੀਆ, ਕਿੰਨਾ ਘੈਂਟ ਆ।
ਵਧੀਆ।
ਵਧੀਆ, ਆਪਾਂ ਖੇਡਿਆ ਕਰਾਂਗੇ।
ਹੋਰ।
ਕੁਤਰੋ ਜੀ ਨੂੰ ਦੇ ਨਹੀਂ ਕਰਦੇ ਆਪਾਂ।
ਮੇਰਾ ਸ਼ੇਰ ਤੋੜਤਾ, ਮੇਰਾ ਸ਼ੇਰ ਤੋੜਤਾ, ਮੇਰਾ ਸ਼ੇਰ, ਮੇਰਾ ਸ਼ੇਰ ਤੋੜਤਾ ਬੀਬੀ, ਮੇਰਾ ਸ਼ੇਰ ਤੋੜਤਾ, ਮੇਰੇ ਸ਼ੇਰ ਦੀ ਮਰਗਤ ਹੋ ਗਈ। ਹੁਣ ਮੈਂ ਸਾਰੇ ਪਿੰਡ ਨੂੰ ਕਹੂੰਗੀ ਮੇਰਾ ਸ਼ੇਰ ਦੀ ਮਰਗਤ ਹੋ ਗਈ, ਬੈਠਣ ਆਓ। ਇਹਨਾਂ ਸਾਰਿਆਂ ਨੂੰ ਮੈਂ ਕੁਰਸੀਆਂ ਨਹੀਂ ਦਿੰਦੀ ਹੈਗੀ। ਦੇਖੀ ਸਹੀ, ਮੈਂ ਬੱਕਰੀਆਂ ਵਾਲੇ ਬਾੜੇ 'ਚ ਬਿਠਾਉਂਗੀ ਮਿੰਗਣਾ ਵਿਛਾ ਕੇ। ਆ ਜਾਂਦੇ ਬੇਬੇ ਨੂੰ, ਮੇਰੇ ਸ਼ੇਰ ਦੀ ਮਰਗਤ ਆ ਗਈ, ਮਾਰਤਾ ਮੇਰਾ ਸ਼ੇਰ।
ਨਹੀਂ ਆ ਜਾ ਭੈਣੇ, ਟਾਈਮ ਲੱਗ ਗਿਆ ਬਲਾਈ, ਮੈਂ ਤਾਂ ਕੁੜੀ ਲੈ ਕੇ ਜਾਣੀ ਆ ਘਰੇ। ਹੈਂ, ਉਹਦਾ ਹੀ ਪਤਾ ਨਹੀਂ ਹੈਗੀ ਆ ਘਰੇ ਕਿ ਕਿ ਜਵਾਕਾਂ ਨਾਲ ਲੜੀ ਜਾਂਦੀ, ਉਧਰ ਅਮਲੀ ਨਾਲ ਲੜੀ ਜਾਂਦੀ, ਜੈ ਖਾਣਿਆਂ ਨਾਲ। ਮਾਰੀ ਗੇੜਾ, ਬਾਜ ਮਾਰ ਭੈਣੇ। ਨਹੀਂ ਮਾਰੀ ਨਹੀਂ ਬਾਗੀ ਕੁੜੇ, ਕਿੱਧਰ ਬਾਗੀ?
ਨਹੀਂ ਭੈਣੇ, ਤਾਂ ਘਰੇ ਬਾਗੀ ਜਵਾਕਾਂ ਨੂੰ ਲੈ ਕੇ ਬਾਗੀ
ਲੈ ਮੈਨੂੰ ਤਾਂ ਹੋਰ ਸੰਸਾ ਹੋ ਗਿਆ, ਪਤਾ ਨਹੀਂ ਕਿੱਧਰ ਭੱਗ ਗਈ।
ਆ ਬਾਗੀ ਹੋਵੇ।
ਮੈਂ ਦੇਖਦੀ ਆ ਚੰਗਾ ਨਾ, ਪਤਾ ਨਹੀਂ ਕਿੱਧਰ ਭੱਗ ਗਿਆ। ਸੰਸਾ ਹੋਇਆ ਪਿਆ, ਘਰੇ ਅਮਲੀ ਨਾਲ ਨਾ ਲੜੀ ਜਾਂਦੀ ਹੋਵੇ। ਹੈਂ, ਕਿੰਨੇ ਵਾਰੀ ਸਮਝਾਇਆ ਵੀ ਮੈਂ ਜਿੱਥੇ ਬਾਹ ਕੇ ਗਈ ਆਂ ਉੱਥੇ ਬਹਿ ਜਾ, ਜਮਾ ਨਹੀਂ ਸੁਣਦੀ ਇਹ ਕੁੜੀ। ਲਾ ਬੈਠੀ ਹੈਗੀ। ਕੁੜੇ ਕੀ ਹੋ ਗਿਆ? ਚੱਲ ਉੱਥੇ ਬੈਠ, ਉੱਠ। ਆ ਦੇਖ ਸਾਈਕਲ ਤੋੜੀ ਬੈਠੀ, ਉੱਤੇ ਬਹਿ ਬਹਿ। ਚੱਲ ਉੱਥੇ ਬੈਠ ਜਾ। ਗੱਲ ਤਾਂ ਦੱਸ, ਮੇਰੀ ਗੱਲ ਸੁਣ ਲਾ। ਇਹ ਚੱਲ ਬੈਠ ਉੱਥੇ। ਤੈਨੂੰ ਮੈਂ ਕਿੱਥੇ ਛੱਡ ਕੇ ਆਈ ਸੀ ਤੇ ਤੂੰ ਕਿਉਂ ਘਰੇ ਆਈ ਹੈਗੀ? ਹੈਂ?
ਬੇਬੇ,
ਹਾਂ।
ਉਹਨਾਂ ਦੇ ਘਰੇ ਗਏ ਸੀ ਨਾ, ਉਹ ਜਿਹੜੇ ਜਵਾਕ ਸੀ, ਉਹਨਾਂ ਨੇ ਮੇਰੇ ਸ਼ੇਰੂ ਨੂੰ ਮਾਰਤਾ, ਮਰ।
ਹਾਂ। ਤੇ ਤੈਨੂੰ ਮੈਂ ਕਿਹਾ ਸੀ ਪੁੱਤ ਨਾ ਕਰ ਇਹਨਾਂ ਕੋਲੇ ਖੜ, ਘਰੇ ਵਗ ਜਾ। ਤੂੰ ਕਹਿੰਦੀ ਮੈਂ ਇੱਥੇ ਹੀ ਖੇਡਣਾ ਹੈਗਾ।
ਬੇਬੇ, ਮੇਰਾ ਸ਼ੇਰੂ ਮਰ ਗਿਆ।
ਨਹੀਂ ਨਹੀਂ ਮਰਿਆ, ਕਿੱਥੇ ਫੇਰੂ ਤੇਰਾ?
ਉਹਨਾਂ ਨੇ ਮਾਰਤਾ ਗਲ ਘੋਟ ਕੇ।
ਚੱਲ ਕੋਈ ਨੀ, ਮੈਂ ਮਾਰੂੰਗੀ ਉਹਨਾਂ ਦੇ।
ਬੇਬੇ, ਤੂੰ ਚੀਜ਼ੀ ਵੀ ਨੀ ਲੈ ਕੇ ਆਈ ਮੇਰੇ ਵਾਸਤੇ, ਖਾਲੀ ਹੱਥ ਆ ਗਈ।
ਹਾਂ। ਚੀਜੀ ਪੁੱਤ ਮੈਂ ਮੇਰੀ ਗੱਲ ਸੁਣ ਲੈ, ਆਪਾਂ ਦੁਬਾਰੇ ਚੱਲਾਂਗੇ, ਨਹਾ ਕੇ ਸੋਹਣੇ ਕੱਪੜੇ ਪਾ ਕੇ ਫਿਰ ਚੀਜੀ ਲੈ ਕੇ ਆਵਾਂਗੇ, ਚੰਗਾ?
ਬੇਬੇ, ਮੇਰੀ ਗੱਲ ਸੁਣ, ਮੇਰਾ ਸ਼ੇਰੂ ਮਰ ਗਿਆ ਹੁਣ ਹਨਾ, ਤੇ ਤੂੰ ਨਾ ਜਿਨ੍ਹਾਂ ਦੇ ਘਰੇ ਗਈ ਸੀ ਨਾ, ਉਹ ਸਾਰੀ ਬੁੜੀਆਂ ਨੂੰ ਲੈ ਕੇ ਆ,
ਹਾਂ। ਹੂੰ। ਹੂੰ। ਲੈ ਖਾਣਿਆਂ ਦੀ ਨੀ ਖਾਣਿਆਂ ਦੀ।
ਆਪਾਂ ਬੈਠਦੇ ਆ ਸਾਰੇ ਜਣੇ।
ਨੀ ਨਹੀਂ ਪੁੱਤ, ਮਰਿਆ ਸ਼ੇਰੂ ਤੇਰਾ, ਸ਼ੇਰੂ ਕਿੱਥੇ ਮਰਦੇ ਨੇ?
ਨਾ ਤੂੰ ਮਰ ਕਿੱਥੇ ਗਈ ਸੀ ਉਹਨਾਂ ਦੇ?
ਹਾਂ ਮੈਂ ਗਈ ਸੀਗੀ।
ਮੇਰਾ ਵੀ ਸ਼ੇਰੂ ਮਰ ਗਿਆ, ਮੇਰੀ ਸੁ- ਮੇਰੇ ਸ਼ੇਰੂ ਦੀ ਮਰਗਤ ਹੋ ਗਈ, ਆਪਾਂ ਵੀ ਬੈਠਾਂਗੇ।
ਮੈਂ ਖੜਾ ਨਾ ਮੈਂ ਚੰਗਾ, ਮੈਂ ਜਾਨੀ ਆ, ਮੈਂ ਜਾਨੀ ਆ, ਬੁੜੀਆਂ ਨੂੰ ਲੈਣ ਜਾਨੀ ਆ, ਚੰਗਾ।
ਕਹਿੰਦੀ ਖਾਣਾ ਕਿਵੇਂ ਛੜਾਵਾਂ?
ਹਾਂ ਹਾਂ, ਨਹੀਂ ਪੁੱਤ, ਮੈਂ ਜਾਨੀ ਬੁੜੀਆਂ ਨੂੰ ਕਹਿਣ ਜਾਨੀ, ਭਾਈ ਸਾਡੀ ਉਹ ਚੋ ਨਾ ਸ਼ੇਰੂ ਮਰ ਗਿਆ। ਮੈਂ ਆਉਂਦੀ ਹਾਂ। ਉਹਨਾਂ ਨੇ ਕਿਸੇ ਪਾਸੇ।
ਕਿਤੇ ਨਹੀਂ ਜਾਂਦੀ, ਮੇਰਾ ਸ਼ੇਰੂ ਮਰ ਗਿਆ, ਮੇਰਾ ਸ਼ੇਰੂ ਮਰ ਗਿਆ। ਬੀਬੀ ਛੇਤੀ ਲੈ ਕੇ ਆ। ਹਾਏ ਮੇਰਾ ਸ਼ੇਰੂ ਮਰ ਗਿਆ। ਕੱਚੂ, ਅਬੇ ਕੱਚੂ, ਤੇਰਾ ਵੀ ਢਿੱਡ ਪਾਟਿਆ ਪਿਆ, ਇਹਦੀ ਅੱਖ ਟੁੱਟ ਗਈ, ਮੇਰਾ ਸ਼ੇਰੂ ਮਰ ਗਿਆ। ਮੈਂ ਤੂੰ ਥੱਲੇ ਕਿਉਂ ਡਿੱਗੀ ਜਾਨਾ? ਮੈਂ ਕੀ ਕਰਾਂ? ਹਾਂ, ਮੇਰੀ ਪ੍ਰੀਤ ਭੈਣ ਨੇ ਸ਼ੇਰੂ ਲਿਆ ਕੇ ਦਿੱਤਾ ਸੀ, ਪ੍ਰੀਤ ਭੈਣ ਵੀ ਨਹੀਂ ਆਈ ਹੈਗੀ। ਮੈਂ ਉਹਨੂੰ ਕਹੂੰਗੀ ਮੈਨੂੰ ਨਵਾਂ ਸ਼ੇਰੂ ਲਿਆ ਕੇ ਦੇਈ। ਹਾਂ, ਪਰ ਮੇਰਾ ਜੀ ਨਹੀਂ ਲੱਗਦਾ, ਮੈਂ ਕੀ ਕਰਾਂ? ਕਦੋਂ ਆਊਗਾ, ਕਦੋਂ ਆਊਗੀ ਪ੍ਰੀਤ ਭੈਣ? ਮੇਰਾ ਜੀ ਨਹੀਂ ਲੱਗਦਾ। ਹਾਏ ਮੇਰਾ ਸ਼ੇਰੂ।
ਸਾਹ ਨਹੀਂ ਆਉਂਦਾ, ਨੱਕ ਬੰਦ ਹੋ ਗਿਆ।
ਨਾਜ਼ਰ ਨਾਜ਼ਰ ਨੀ ਮੇਰਾ ਨਾਜ਼ਰ ਨੀ ਮੇਰਾ ਨਾਜ਼ਰ।
ਆਏ ਹਾਏ।
ਦੁੱਧ ਤਾਂ ਬੱਕਰੀ ਥੱਲੇ ਵਧੀਆ ਲੱਗਦਾ ਹੈ। ਬਣ ਗਈ ਗੱਲ। ਬਸ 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 ਮੇਰਾ ਸ਼ੇਰ ਬਸ। ਓ ਬਸ ਵੀ ਕਰ ਹੁਣ, ਕਮਾਲ ਦੀ ਗੱਲ, ਛੜਾ ਹੀ ਮਾਰੀ ਜਾਨੀ ਹੈ। ਖੜ ਖੜ। ਓਹੋ, ਇੱਕ ਤਾਂ ਨਾ ਮੇਰੇ ਸਾਲੇ ਦੀ ਨਾਜ਼ਰ ਨੂੰ ਬਾਹਲੀ ਕੱਬੀ ਆ ਯਾਰ। ਖੜ ਖੜ, ਕਿੱਧਰ ਦੀ ਮੈਂ, ਕਿੱਧਰ ਦੀ ਮੈਂ? ਤੂੰ ਭਾਈ ਪਰੇ ਹੋ ਕੁੜੀਏ, ਤੇਰਾ ਕੋਈ ਕੰਮ ਨਹੀਂ, ਭਾਗ ਜਾ ਭਾਗ ਜਾ। ਲੈ ਇੱਕ ਤਾਂ ਇਹ ਪੰਗਾ ਖਾਨਾ ਕੰਜਰ ਦਾ, ਮੈਨੂੰ ਚੋਣਾ ਵੀ ਨਹੀਂ ਆਉਂਦਾ ਯਾਰ ਇਹ।
ਓਏ ਅਮਲੀਆ, ਤੈਨੂੰ ਪਤਾ ਨਹੀਂ ਲੱਗਦਾ ਤੂੰ ਫੇਰ ਆ ਗਿਆ ਅੱਜ ਭਾਂਡਾ ਲੈ ਕੇ? ਹੈਂ ਓਏ, ਤੈਨੂੰ ਬੰਦਿਆਂ ਵਾਂਗੂ ਸਮਝਾਇਆ ਕਿੰਨੇ ਯਾਰ, ਤੂੰ ਸਮਝਦਾ ਹੀ ਨਹੀਂਗਾ।
ਉਹ ਮੈਂ ਤਾਂ ਥੋੜਾ ਜਿਹਾ ਚਾਹੀਦਾ। ਕਮਾਲ ਕਮਾਲ ਦੀ ਗੱਲ ਕਰੀ ਜਾਂਦਾ ਨਾਜ਼ਰ ਯਾਰ, ਆਪਾਂ ਇੰਨੇ ਪੁਰਾਣੇ ਬੇਲੀ, ਕਮਾਲ ਕਰਤੀ ਯਾਰ ਤੂੰ ਜਮੇ। ਓਹੋ ਓਏ ਮੇਰੀ ਗੱਲ ਸੁਣ ਲੈ, ਰੋਜ਼ ਦੀ ਗੱਲ ਨਹੀਂ ਯਾਰ। ਮੈਨੂੰ ਤਾਂ ਚਾਹ ਪੀਣ ਦੀ ਤਲਬ ਸੀ, ਦੁੱਧ ਕਿਸੇ ਪਾਸੋਂ ਮਿਲਦਾ ਨਹੀਂ ਸੀਗਾ। ਮੈਂ ਕਿਹਾ ਵੀ ਨਾਜ਼ਰ ਕੋਲੇ ਚੱਲਦੇ ਆਂ। ਆਹ ਬਾਕੀ ਤੈਨੂੰ ਪਤਾ ਹੀ ਵੀ ਆਹ ਬੱਕਰੀ ਦਾ ਦੁੱਧ ਪੀ ਕੇ ਮੈਂ ਸੁਣਿਆ, ਮੇਰੀ ਬੇਬੇ ਕਹਿੰਦੀ ਹੁੰਦੀ ਸੀ, ਕਹਿੰਦੀ ਵੀ ਇਹਦੇ ਨਾਲ ਸੈੱਲ ਪੂਰੇ ਹੋ ਜਾਂਦੇ। ਤੇ ਤੈਨੂੰ ਪਤਾ ਵੀ ਮੇਰਾ ਸਰੀਰ ਥੋੜਾ ਜਿਹਾ ਡਾਊਨ ਰਹਿੰਦਾ, ਮੈਂ ਕਿਹਾ ਵੀ ਚੱਲ ਬੱਕਰੀ ਦਾ ਦੁੱਧ ਪੀਣੇ, ਖਬਰ ਸੈੱਲ ਪੂਰੇ ਹੋ ਜਾਣ।
ਤੇਰੇ ਸੈੱਲ ਮੈਂ ਕਰਾਉਣਾ ਪੂਰੇ। ਜੇ ਐਡੀ ਉਹ ਨਾ ਬੱਕਰੀ ਲਿਆ, ਤੈਨੂੰ ਵੀਹ ਹਜ਼ਾਰ ਆਖਿਆ ਵੀ ਉਹਦੇ ਉਹਦੇ ਲੈ ਗਿਆ ਤੂੰ ਦੁੱਧ ਚੋ ਕੇ। ਬੰਦੇ ਦਾ ਪੁੱਤ ਬਣ ਕੇ ਨਾ ਜੇ ਤੂੰ ਬਾਅਦ ਆਇਆ ਨਾ ਇੱਥੇ ਹਿਸਾਬ ਲਾ ਲਈ।
ਓਹੋ ਨਾਜਰਾ, ਤੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਹੈ, ਕਮਾਲ ਦੀ ਗੱਲ ਆ, ਆਪਣੇ ਇੰਨੀ ਪੁਰਾਣੀ ਯਾਰੀ ਆ। ਓਹੋ ਚੱਲ ਕੋਈ ਗੱਲ ਨਹੀਂ, ਤੂੰ ਅੱਜ ਦਾ ਦਿਨ ਮੈਨੂੰ ਦੇ ਦੇ, ਫਿਰ ਮੈਂ ਨਹੀਂ ਆਉਂਦਾ ਯਾਰ।
ਓਏ ਤੂੰ ਤਾਂ ਉਹਦੇ ਵੀ ਕਹਿੰਦਾ ਸੀ ਜੇ ਤੈਨੂੰ ਸ਼ੌਂਕ ਆ ਬੱਕਰੀ ਰੱਖ ਲੈ ਯਾਰ ਤੂੰ।
ਲੈ ਵੱਡਾ ਸਿਆਣਾ ਬਣਦਾ, ਕਹਿੰਦਾ ਬੱਕਰੀ ਰੱਖ ਲੈ। ਤੂੰ ਤਾਂ ਯਾਰ ਐਂ ਕਰਦਾ ਜਿਵੇਂ ਮੈਂ ਕਦੇ ਬੱਕਰੀ ਨਹੀਂ ਦੇਖੀ ਹੁੰਦੀ। ਓਏ ਮੇਰੀ ਗੱਲ ਸੁਣ ਲੈ,
ਬੱਕਰੀ ਨਹੀਂ ਦੇਖੀ ਹੁੰਦੀ, ਤੈਨੂੰ ਮੈਂ ਦੱਸਤਾ ਬੰਦੇ ਦਾ ਪੁੱਤ ਬਣ ਕੇ ਨਾ ਜੇ ਦੁਬਾਰੇ ਆ ਗਿਆ ਨਾ ਇੱਥੇ, ਹੁਣ ਤੇਰੇ ਖੌਂਸੜੇ ਪੈਣਗੇ।
ਓਏ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ, ਮੇਰੇ ਦਾਦੇ ਪੜਦਾਦੇ ਸਾਰੇ ਬੱਕਰੀਆਂ ਰੱਖਦੇ ਰਹੇ ਆ। ਉਹ ਤੈਨੂੰ ਪਤਾ ਮੇਰਾ ਤਾਂ।
ਬੱਕਰੀਆਂ ਦੇ ਸ਼ੌਂਕ ਆ ਤਾਂ ਰੱਖ ਲੈ ਯਾਰ।
ਓਹੋ ਓਏ ਮੈਥੋਂ ਤਾਂ ਆਪਦਾ ਹੀ ਨਸ਼ਾ ਨਹੀਂ ਪੂਰਾ ਹੁੰਦਾ, ਇਹਨਾਂ ਨੂੰ ਮਾਵਾਂ ਨੂੰ ਮੈਂ ਕਿੱਥੋਂ ਖਵਾਉਂਗਾ? ਕਮਾਲ ਦੀ ਗੱਲ ਕਰੀ ਜਾਂਦਾ।
ਨਸ਼ਾ ਨਾ ਕਰ, ਨਸ਼ਾ ਕਿਹੜਾ ਤੈਨੂੰ ਆਖਿਆ ਕਿਸੇ ਨੇ?
ਹਾਂ ਕਮਾਲ ਦੀ ਗੱਲ ਕਰੀ ਜਾਂਦਾ
ਜਾਂ ਫਿਰ ਨਸ਼ੇ ਹੋਣਗੇ ਜਾਂ ਫਿਰ ਬ- ਸ਼ੌਂਕ ਪੂਰੇ ਹੋਣਗੇ।
ਤੂੰ ਤਾਂ ਯਾਰ ਭੂਰਾ ਦੁੱਧ ਪਿੱਛੇ, ਕਮਾਲ ਦੀ ਗੱਲ ਹੈ ਦੱਸ ਯਾਰ।
ਕਮਾ
ਉਹ ਮੇਰੀ ਗੱਲ ਸੁਣ ਲੈ, ਚੱਲ ਕੋਈ ਗੱਲ ਨਹੀਂ, ਤੂੰ ਮੈਨੂੰ ਅੱਜ ਦਾ ਦਿਨ ਦੇ ਦੇ, ਗਾਹਾਂ ਨੂੰ ਮੈਂ ਨਹੀਂ ਆਉਂਦਾ।
ਨਹੀਂ ਕੀ ਆਉਂਦਾ ਯਾਰ, ਪਹਿਲਾਂ ਦਾ ਹਿਸਾਬ ਕਿਤਾਬ ਵੀ ਰਹਿੰਦਾ ਯਾਰ ਤੇਰੇ ਨਾਲ।
ਕਮਾਲ ਸਾਹਿਬ ਕਹਿੰਦਾ ਮੇਰੇ ਕੋਲ ਕਿ ਬੱਸਾਂ ਚੱਲਦੀਆਂ, ਕਮਾਲ ਦੀ ਗੱਲ ਸਾਹਿਬ ਜਦੋਂ ਹੋਏ ਦੇ ਦਾਂਗੇ ਯਾਰ।
ਬੱਸਾਂ ਨਹੀਂ ਆ, ਉਰੇ ਫੜਾ ਪਤੀਲੀ ਫੜਾ।
ਕਮਾਲ ਦੀ ਗੱਲ ਹੈ ਯਾਰ, ਜਦੋਂ ਹੋਏ ਮੈਂ ਤੈਨੂੰ ਦੇ ਦੂੰਗਾ, ਕਹਿ ਤਾ ਯਾਰ।
ਤੈਨੂੰ ਮੈਂ ਦੱਸਤਾ ਹੁਣ ਬੰਦੇ ਦਾ ਪੁੱਤ ਬਣ ਕੇ ਨਾ ਤੁਰ ਜਾ, ਨਹੀਂ ਤੇਰੀ ਮੈਂ ਖੜਕੈਂਚੀ ਕਰੂੰ ਪੂਰੀ। ਕੀ ਕੰਮ ਦਾ ਜੇ ਆ?
ਵਾਹ ਕਮਾਲ ਦੀ ਗੱਲ ਹੈ ਯਾਰ, ਦੱਸ ਲੈ ਵੀਹ ਰੁਪਈਏ ਦੁੱਧ ਪਿੱਛੇ ਦਾ ਤੂੰ ਐਂ ਕਰਨ ਲੱਗ ਗਿਆ ਯਾਰ।
ਵੀਹਾਂ ਦਾ ਦੁੱਧ ਨਹੀਂਗਾ, ਤੁਰ ਪਾ ਸਿੱਧਾ ਹੋ ਕੇ, ਤੈਨੂੰ ਮੈਂ ਕਹਿਦਾ ਬੰਦੇ ਦਾ ਪੁੱਤ ਬਣ ਕੇ।
ਕਮਾਲ ਦੀ ਗੱਲ ਹੈ, ਦੱਸ ਯਾਰ ਇਹ ਬੰਦਾ ਜਮਾ।
ਰੋਜ਼ ਆਇਆ ਦਾ ਬਹਾਨਾ ਮਾਰ ਕੇ, ਇਹਨੂੰ ਤਾਂ ਆਇਆ ਵੀ ਉਹੀ ਤੁਰੇ ਫਿਰਦੇ ਆਗੇ ਤੇਰੇ। ਭੱਜ ਅੱਜ ਮੁੜ ਕੇ ਆ ਨਾ ਹਿਸਾਬ ਲਾ ਲਈ, ਦੇਖੀ ਤੇਰੇ ਪੈਂਦੀਆਂ।
ਹਾਏ ਹਾਏ ਹਾਏ, ਓ ਵਾਹ ਰੱਬਾ, ਤੇਰਾ ਲੱਖ ਲੱਖ ਸ਼ੁਕਰ ਅੱਜ ਤਾਂ ਤੂੰ ਬਚਾ ਤੇ। ਰੋਜ਼ ਰੋਜ਼ ਦੁੱਧ ਲੈਣ ਆਉਣਾ, ਜੇ ਕਿਤੇ ਮੇਰੀ ਸੱਸ ਚਾਹ ਬਣਾ ਕੇ ਦੇ ਦੇ ਤਾਂ ਆਹ ਰੌਲਾ ਹੀ ਨਿਬੜ ਜੇ। ਮੇਰੇ ਸਾਲੇ ਦੀ ਦੁੱਧ ਪੀ ਪੀ ਕੇ ਆਪ ਤਾਂ ਝੋਟੀ ਵਰਗੀ ਹੋਈ ਪਈ, ਤੇ ਇੱਧਰ ਜੇ ਮਾੜਾ ਜਿਹਾ ਕਹੇ ਤੂੰ ਚਾਹ ਬਣਾ ਦੋ ਤਾਂ ਸੱਪ ਸੁੰਘ ਜਾਂਦਾ ਆ। ਬੱਲੇ ਓਏ ਮੇਰਾ ਰੱਬਾ, ਅੱਜ ਤਾਂ ਵਿਚਾਲੇ। ਆਏ ਹਾਏ, ਅੱਜ ਤਾਂ ਪੂਰਾ ਗੁੱਸੇ ਸੀ ਅਮਲੀ, ਜੇ ਕਿਤੇ ਉਹਦੇ ਹੱਥ ਲੱਗ ਜਾਂਦਾ ਨਾ, ਤੇਰੇ ਛੱਤਰ ਬਹੁਤ ਪੈਣੇ ਸੀ। ਚੱਲ ਕੋਈ ਗੱਲ ਨਹੀਂ, ਦੇਖਦੇ ਆਂ ਚੱਲ ਕੇ। ਮੈਂ ਤਾਂ ਐਂ ਸੀ ਵੀ ਚਾਹ ਪੀਵਾਂਗੇ। ਕਹਿੰਦੇ ਹੁੰਦੇ ਨਾ, ਕਹਿੰਦੇ ਜਿਹਨੇ ਦੁੱਧ ਬੱਕਰੀ ਦਾ ਪੀਤਾ ਇਹਨੇ ਕੀ ਨੱਚਣਾ। ਬੇਬੇ ਮੇਰੀ ਕਹਿੰਦੀ ਸੀ ਵੀ ਬੱਕਰੀ ਦਾ ਦੁੱਧ ਪੀਣਾ ਸੈੱਲ ਪੂਰੇ ਹੁੰਦੇ ਆ। ਮੈਨੂੰ ਐਂ ਸੀ ਵੀ ਦੁੱਧ ਪੀ ਕੇ ਕਾਇਮ ਹੋ ਜਾਂਗੇ। ਚੱਲ ਕੋਈ ਗੱਲ ਨਹੀਂ ਅਮਲੀਆ, ਦੇਖਦੇ ਚੱਲ ਕੇ ਕੀ ਬਣਦਾ।
ਬੇਬੇ ਕਹਿੰਦੀ ਸੀ ਕਿ ਜਿਹੜਾ ਮਰ ਜਾਂਦਾ ਹੈ ਨਾ, ਉਹ ਨਾ ਉਹਦੇ ਫੁੱਲ ਹੁੰਦੇ ਨੇ, ਫਿਰ ਉਹਦੇ ਫੁੱਲ ਨਾ ਪਾਣੀ ਵਿੱਚ ਤੇਰ ਦਿੰਦੇ ਹੁੰਦੇ ਨੇ। ਕੋਈ ਨੀ ਕਰਦਾ ਸੀ ਮੇਰੇ ਸ਼ੇਰੂ ਨੂੰ ਪਿਆਰ, ਸਿਰਫ ਮੈਂ ਕਰਦੀ ਸੀ ਪਿਆਰ ਮੇਰੇ ਸ਼ੇਰੂ ਨੂੰ। ਹੁਣ ਉਹਦੇ ਫੁੱਲ ਵੀ ਤਾਂ ਪਾ ਕੇ ਆਉਣੇ ਆ। ਜਿੱਡਾ ਵੱਡਾ ਸ਼ੇਰੂ ਸੀ ਨਾ, ਉਨੇ ਫੁੱਲ ਤੋੜ ਲੈਂਦੀ ਆ ਮੈਂ। ਉਹਨੂੰ ਨਾ ਰੱਬ ਮਿਲ ਜੇ। ਬਹੁਤ ਪਿਆਰਾ ਸੀ ਮੇਰਾ ਸ਼ੇਰੂ। ਆ ਵੀ ਤੋੜ ਲੈਂਦੀ ਆ। ਇਹ ਕਿੰਨੀ ਸੋਹਣੀ ਗੋਭੀ ਲੱਗੀ ਹੋਈ ਆ ਨਾ। ਬੇਬੇ ਕਹਿੰਦੀ, ਬੇਬੇ ਮੇਰੇ ਕੀ ਕਹਿੰਦੀ ਸੀ ਬੇਬੇ? ਹਾਂ, ਕਹਿੰਦੀ ਮੈਂ ਕਹਿੰਦੀ ਗੋਭੀ ਡੇ- ਡੇਢ ਸੌ ਰੁਪਏ ਕਿੱਲੋ ਹੈ। ਆਹ ਦੇਖ ਕਿੰਨੀ ਸਾਰੀ ਲੱਗੀ ਹੋਈ ਹੈ। ਮੈਂ ਨਾ ਪਹਿਲਾਂ ਫੁੱਲ ਪਾਇਆ ਮਾ, ਆਂਦੀ ਹੋਈ ਨਾ ਆਹ ਗੋਭੀ ਤੋੜ ਕੇ ਲੈ ਕੇ ਜਾਊਂਗੀ, ਬੇਬੇ ਸਬਜ਼ੀ ਬਣਾ ਕੇ ਖਵਾਊ, ਬਾਹਲੀ ਸਵਾਦ ਬਣਦੀ ਆ। ਪਰ ਪਹਿਲਾਂ ਮੈਂ ਫੁੱਲ ਪਾਇਆ ਮਾ ਸ਼ੇਰੂ ਦੇ। ਸ਼ੇਰੂ, ਤੈਨੂੰ ਮੈਂ ਹੀ ਪਿਆਰ ਕਰਦੀ ਸੀ, ਕੋਈ ਨਹੀਂ ਆਇਆ ਮੇਰੇ ਨਾਲ। ਕਿੱਥੇ ਪਾਵਾਂ? ਆ ਪਾਣੀ ਚੱਲਦਾ, ਇੱਥੇ ਪਾ ਨਾ। ਨਾ ਫੁੱਲ ਤੂੰ ਨਾ ਡਿੱਗ, ਤੂੰ ਮੇਰੇ ਸ਼ੇਰੂ ਦਾ ਫੁੱਲ ਆ ਨਾ, ਪਿਆਰਾ ਪਿਆਰਾ। ਚੱਲ,
ਕਰਨ ਕੌਣ ਲਿਬੜੀ ਜਾਂਦਾ?
ਇੱਥੋਂ ਤਾਂ ਰਾਹ ਵੀ ਨਹੀਂ ਹੈਗਾ। ਗੋਭੀ ਗੋਭੀ ਕਿੰਨੀ ਲੱਗੀ ਪਈ ਆ। ਬੇਬੇ ਕਹਿੰਦੀ ਗੋਭੀ ਮਹਿੰਗੀ ਹੋਈ ਪਈ ਆ। ਉਹਨੂੰ ਐ ਨਹੀਂ ਪਤਾ ਕਿੰਨੀ ਸਾਰੀ ਗੋਭੀ ਲੱਗੀ ਹੋਈ ਆ। ਆਹ ਦੇਖ ਗੋਭੀ, ਆਹ ਦੇਖ ਗੋਭੀ। ਮੈਂ ਦੇਖਿਆ ਨਾ, ਚੁੰਨੀ ਭਰ ਕੇ ਲੈ ਜਾਊਂ ਗੋਭੀ ਦੀ। ਅੱਜ ਸ਼ਾਮ ਨੂੰ ਨਾ ਗੋਭੀ ਦੀ ਸਬਜ਼ੀ ਬਣਵਾਉਂਗੀ ਅਮਲੀ ਤੋਂ। ਹਾਂ, ਆ ਜਾ ਸ਼ੇਰੂ, ਤੂੰ ਸੋਹਣਾ ਜਿਹਾ ਵੱਡਾ ਸਾਰਾ ਸ਼ੇਰੂ ਬਣ ਕੇ ਆਈ ਚੰਗਾ। ਹੁਣ ਮੈਂ ਤੇਰੇ ਫੁੱਲ ਪਾ ਤੇ ਭੱਗ ਜਾ ਸ਼ੇਰੂ। ਸ਼ੇਰੂ ਟਾਟਾ ਬਾਏ ਬਾਏ। ਐ ਸ਼ੇਰੂ ਟਾਟਾ ਬਾਏ ਬਾਏ। ਸ਼ੇਰੂ ਛੱਡ ਕੇ ਵਗ ਗਿਆ ਸ਼ੇਰੂ। ਹਾਏ, ਆ ਕੀ ਹੈ?
ਹਾਏ ਝੂਟੇ ਮਾਟੇ, ਹਾਏ ਝੂਟੇ ਮਾਟੇ, ਹਾਏ ਝੂਟੇ ਮਾਟੇ। ਜ਼ੂ ਉਹ ਦੇਖ ਝੂਟੇ ਮਾਟੇ ਖੰਡੀ ਕਿਉਂ ਖਾ ਕੇ ਔਰ ਦੇਖੀ ਅਗਲੇ ਨਹੀਂ ਹੈਗੀ ਲੋਕਾਂ ਨੂੰ, ਝੂਲਾ ਦਾ ਪਾਤਾ ਫੱਟੀ ਨਹੀਂ ਲਾਈ ਹੈ। ਬਸ ਮੈਂ ਤਾਂ ਥੱਕ ਗਈ, ਮੈਂ ਜਾਨੀ ਆ ਹੁਣ ਘਰੇ, ਗੋਭੀ ਵੀ ਤੋੜ ਕੇ ਲੈ ਕੇ ਜਾਣੀ ਆ।
ਨਹੀਂ ਮੇਰੇ ਨਾਲ ਥੋੜ੍ਹੀ।
ਆ ਤੇਰਾ ਬੇੜਾ ਬਹਿ ਜੇ ਤੇਰਾ ਬੁੜੀਏ, ਆ ਮੇਰੇ ਸਾਲੇ ਦੀ ਨੂੰ ਵੀ ਜਿੰਦਾ ਲਾ ਗਈ। ਵੀ ਦੱਸ ਇਹਨੂੰ ਜਿੰਦਾ ਲਾਉਣੀ, ਇਹਦੇ 'ਚ ਕਿਹੜਾ ਕਾ ਸੋਨਾ ਰੱਖਿਆ ਹੈ ਵੀ ਜਿਹੜਾ ਚੋਰ ਚੱਕ ਕੇ ਲੈ ਜਾਊਗਾ। ਆਇਆ ਮੇਰਾ ਰੱਬਾ, ਕੁੱਟ ਕੇ ਆ ਵੀ ਨਸੀਬ ਨਹੀਂ ਹੈਗੀ। ਖੋਲ ਕੇ ਦੇਖਾਂ। ਆਏ ਓਏ, ਇਹ ਵੀ ਨੀ ਖੁੱਲਦੀ। ਹੁਣ ਸਾਲਾ ਕਰੀਏ ਕੀ? ਤੇਜਾ ਸਿਉਂ ਕੰਮ ਹੋਇਆ ਪਿਆ ਕਲੱਲਾ ਜੀ, ਸਾਲਾ ਫੇਰ ਉੱਸੀ ਜਾਂਦੇ ਆ ਤਾਂ ਉਹਨੇ ਪਹਿਲੇ ਖੱਲਿਆ ਬਹੁਤ ਹੋਰ ਖੱਲੂ ਤੇ ਚੱਲ ਕੋਈ ਨਾ ਕੋਈ ਜੁਗਾੜ ਦੇਖਦੇ ਲਾਉਣੇ ਚੱਲ ਕੇ। ਆਹਾ ਹਾ ਹਾ, ਇਹ ਹੋਏ ਕਿੰਨੇ ਸੋਹਣੇ ਫੁੱਲ ਆ। ਆਏ ਓਏ ਮੇਰਾ ਰੱਬਾ, ਹੁਣ ਤਾਂ ਨਾ ਮੇਰੇ ਸਾਲ ਦਾ ਢਿੱਡ ਵੀ ਨਾ ਆ ਬਿਜਲੇ ਦੇ ਆਣ ਵਾਂਗੂ ਸੁੱਕਿਆ ਪਿਆ। ਕਰੀਏ ਤਾਂ ਕਰੀਏ ਕੀ ਤੇਜਾ ਸਿਉਂ? ਆ ਆਈਡੀਆ ਲੈ ਵੀ ਬਣ ਗਈ ਗੱਲ। ਬੁੜੀ ਵੀ ਹੈ ਨੀ ਘਰੇ। ਬਾਕੀ ਰਹੀ ਗੱਲ ਆ ਕੁੜੀ ਦੀ, ਇਹਦਾ ਬੁੱਗ ਦਿਮਾਗ ਹੈਗੀ ਜਮਾਂ, ਇਹਦਾ ਕਮਲੀ ਹੈਗੀ, ਇਹਨੂੰ ਕੀ ਪਤਾ ਲੱਗਦਾ। ਆਪਾਂ ਢੋਲ 'ਚ ਕਣਕ ਪਈ ਆ ਤੇ ਕਣਕ ਦਾ ਲੈ ਜਾਂਦੇ ਆ ਭਰ ਕੇ ਲਿਫਾਫਾ, ਕਣਕ ਵੇਚਦੇ ਆ। ਜਿਹੜੇ ਪੈਸੇ ਕਣਕ ਨਾਲ ਆਉਣਗੇ, ਨਾਲੇ ਦਾ ਪੀਵਾਂਗੇ ਚਾਹ ਲਿਆ ਕੇ ਦੁੱਧ, ਤੇ ਨਾਲੇ ਲਿਆਵਾਂਗੇ ਡੋਡੇ, ਸਰੀਰ ਨੂੰ ਐਨ ਚਕਾ ਚੱਕ ਕਰ ਦਿਆਂਗੇ। ਬਣ ਜੂ ਗੱਲ। ਇਹਦੀ ਚੱਲ ਕੇ ਖਬਰ ਆ ਗੱਲ ਬਣ ਜੇ। ਆ ਦੇਖਦਾ ਬੇੜਾ ਬਈ ਇਹਦਾ, ਆ ਬੈਠੀ ਕਮਲੀ। ਉਹ ਕਿਉਂ ਕਮਲੀ ਆ, ਕਿਵੇਂ ਆ?
ਤੂੰ ਕਿਆ ਬਣਾ ਵੱਡਾ ਖਾਣਾ।
ਓਏ ਮੈਂ ਕਾਹਨੂੰ ਕਮਲਾ ਦਾ, ਤੂੰ ਸਾਰਾ ਦਿਨ ਤੂੰ ਖੇਡਦੀ ਰਹਿੰਦੀ ਨਾਲ। ਆ ਦੇਖੋ ਇਹਦਾ ਕੀ ਹਾਲ ਕਰਿਆ ਓਏ। ਆਇਆ ਮੇਰਾ ਰੱਬਾ, ਨਾ ਦੋਨਾਂ ਨੇ ਮੈਨੂੰ ਤਾਂ ਪਤਾ, ਇੱਕ ਤਾਂ ਇਹਨੇ ਤੇ ਇੱਕ ਇਹਦੀ ਮਾਂ ਨੇ।
ਤੂੰ ਬਾਹਰ ਜਾ, ਤੇਰੇ ਇੱਟ ਮਾਰੂ। ਵੱਡਾ ਖਾਣਾ। ਆਪ ਤਾਂ ਸਿਰ ਦਾ ਬੁੱਧੂ ਐ, ਮੈਨੂੰ ਕਹਿੰਦਾ ਕਮਲੀ। ਨਾ ਚੱਜ ਨਾਲ ਪਰੌਂਠਾ ਬਣਾਉਣਾ ਆਉਂਦਾ, ਨਾ ਕੋਈ ਰੋਟੀ ਬਣਾਉਣੀ ਆਉਂਦੀ ਆ। ਆ ਮੇਰੇ ਦੇ ਭਾਲੂ ਦੇ ਅੱਖ ਵੀ ਨਹੀਂ ਲਾਈ ਹੈਗੀ, ਟੀਰਾ ਜਿਹਾ ਲਈ ਫਿਰਦੀ ਆਂ ਮੈਂ।
ਦੇਖਦੇ ਆ ਚੱਲ ਕੀ ਜੇ ਕੋਈ ਚੀਜ਼ ਇੱਥੋਂ ਮਿਲ ਜੇ ਤਾਂ ਗੱਲ ਬਣ ਜੇ।
ਆ ਲੈ ਵੀ ਤੇਜਾ ਸਿੰਘ, ਗੱਲ ਬਣ ਗਈ। ਆ ਪਈ ਆ ਬੋਰੀ, ਇਹਦੇ ਚ ਪਾ ਲਾਂਗੇ ਕਣਕ, ਗੱਲ ਬਣ ਜੂ। ਇਹਨੂੰ ਕੀ ਪਤਾ ਬੱਕ ਦਿਮਾਗ ਹੈ। ਲੈ ਵੀ ਪਿਆ ਕਣਕ ਵਾਲਾ ਗੱਟਾ, ਗੱਲ ਬਣ ਗਈ। ਹਾਏ ਹਾਏ, ਆ ਵੇ ਨਾ ਬੰਨਾਂਗੇ। ਲੈ ਵੀ ਤੇਜਾ ਸਿੰਘ, ਗੱਲ ਬਣ ਜੂ। ਠੀਕ ਹੈ, ਤੇ ਬੁੜੀ ਵੀ ਨਾ ਆਏ ਉੱਤੋਂ, ਇਹ ਵੀ ਦੇਖਣਾ ਪੈਂਦਾ ਹਿਸਾਬ ਕਿਤਾਬ। ਆਹਾ, ਕਣਕ ਵੀ ਪੂਰੀ ਇੱਕ ਨੰਬਰ ਹੈ।
ਚਾ ਕੀ ਕਰਦਾ ਹੈ? ਕਣਕ ਨਾਲ ਖੇਡੀ ਜਾਂਦਾ।
ਲੈ ਵੀ ਇਹਨੂੰ ਇੱਥੋਂ ਦਈਏ ਬੰਨ ਮਿੱਤਰਾ। ਇਹ
ਚਲਤੀ।
ਆ ਤੇਰਾ ਬੇੜਾ ਬਹਿ ਜੇ ਓਏ, ਤੇਰਾ ਡਰਾ ਹੀ ਦਿੱਤਾ ਇਹ।
ਮੇਰਾ ਜੋ ਬੇੜਾ ਬਹਿ ਜੇ। ਜੀਜੇ, ਆ ਕੀ ਕਰਦਾ ਤੂੰ?
ਹਾਂ, ਇਹ ਕਣਕ ਆ।
ਕਣਕ ਆਟਾ ਖਾਂਦੇ ਹੁੰਦੇ ਆ ਹਨਾ?
ਓਹੋ, ਇੱਕ ਤਾਂ ਯਾਰ ਇਹਨਾਂ ਬੁੱਗ ਦਿਮਾਗ ਵਾਲੀ ਆ, ਮੇਰਾ ਸਿਰ ਖਾਣ ਨੂੰ ਆ ਗਈ। ਓਏ ਮੇਰੀ ਗੱਲ ਸੁਣ ਲੈ, ਇਹ ਤਾਂ ਬਾਹਲੀ ਵਧੀਆ ਚੀਜ਼ ਆ।
ਹਾਂ ਹੈ,
ਇਹਦੇ ਨਾਲ ਚੀਜ਼ੀ ਮਿਲਦੀ ਖਾਣ ਨੂੰ, ਚੀਜ਼ੀ।
ਚੀਜ਼ੀ ਮਿਲਦੀ ਆ?
ਹਾਂ, ਚੀਜ਼ੀ ਮਿਲਦੀ।
ਤਾਂ ਹੀ ਬੇਬੇ ਨੇ ਦੱਸਿਆ ਨਹੀਂ, ਅੱਡਾ ਢੋਲ ਭਰੀ ਬੈਠੀ ਆ ਉਹ।
ਹਾਂ, ਤੇ ਮੇਰੀ ਗੱਲ ਸੁਣ ਲੈ, ਤੂੰ ਆਪਦੀ ਬੇਬੇ ਨੂੰ ਨਾ ਦੱਸ ਵੀ ਮੈਂ ਚੀਜ਼ੀ ਲੈਣ ਗਿਆ ਸੀ।
ਜੀਜੇ, ਮੈਨੂੰ ਵੀ ਦੇਂਗਾ ਚੀਜ਼ੀ ਤੂੰ?
ਹਾਂ, ਤੇਰੇ ਲਈ ਵੀ ਲੈ ਕੇ ਦਊਂਗਾ, ਪਰ ਤੂੰ ਬੇਬੇ ਨੂੰ ਨਹੀਂ ਦੱਸਣਾ।
ਨਹੀਂ ਦੱਸਦੀ।
ਹਾਂ, ਜੇ ਤੂੰ ਬੇਬੇ ਨੂੰ ਦੱਸਿਆ, ਮੈਂ ਤੈਨੂੰ ਚੀਜ਼ੀ ਨਹੀਂ ਲੈ ਕੇ ਦੇਣੀ।
ਪੱਕਾ ਲਿਆ ਕੇ ਦੇਂਗਾ ਨਾ ਚੀਜ਼ੀ?
ਪੱਕਾ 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 ਲੈ ਕੇ ਦਊਂ।
ਫਿਰ ਮੈਂ ਨਹੀਂ ਦੱਸ।
ਬੇਬੇ ਨੂੰ ਨੀ ਦੱਸਣਾ।
ਨਹੀਂ।
ਹਾਂ, ਮੈਂ ਜਾਣਾ ਤੇ ਚੀਜ਼ੀ ਲੈ ਕੇ ਆਉਣਾ, ਠੀਕ ਹੈ?
ਦੇਖੀ ਕਿੰਨਾ ਜੀਜਾ ਸਿਆਣਾ, ਮੈਨੂੰ ਚੀਜ਼ੀ ਦਊਗਾ, ਪਰ ਇਹਦਾ ਪਤਾ ਨਹੀਂ ਹੈਗਾ, ਇਹ ਆਪ ਖਾਨ ਸੁਰਾ ਇੰਨਾ ਹੈ ਨਾ, ਸਾਰੀ ਚੀਜ਼ੀ ਖਾ ਕੇ ਬੁਰਕੀ ਇੱਕ ਮੈਨੂੰ ਦੇਣੀ ਹੈ ਇਹਨੇ। ਮੈਂ ਵੀ ਬਹੁਤ ਚਲਾਕ ਹਾਂ। ਮੈਂ ਨਾ ਉਹ ਜਿਹੜਾ ਉਹ ਨਹੀਂ ਹੈਗਾ, ਕਿਹੜਾ ਕੋਈ ਵੀ ਹੋਵੇ, ਜਿਹੜਾ ਬਾਣੀਆ ਚੱਕੀ ਵਾਲਾ, ਪਤਾ ਨਹੀਂ ਕੀ ਨਾਮ ਸੀ ਉਹਦਾ, ਰੋਡੂ। ਹਾਂ, ਮੈਂ ਵੀ ਲੈ ਕੇ ਜਾਂਦੀ ਹਾਂ ਕਣਕ, ਉਹਨੂੰ ਦੇ ਦੂੰਗੀ, ਫਿਰ ਮੈਂ ਵੀ ਇੰਨੀ ਸਾਰੀ ਚੀਜ਼ੀਆਂ ਲੈ ਕੇ ਆਉਂਗੀ, ਹਨਾ? ਆਪਾਂ ਵੀ ਬਹਿ ਕੇ ਖਾਵਾਂਗੇ ਚੀਜ਼ੀ। ਬਾਲਾ ਚਲਾਕ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਲਿਫਾਫਾ ਲੱਭ ਕਿੱਥੇ ਆ, ਕਣਕ ਪਾ ਕੇ ਲੈ ਕੇ ਚੱਲਾਂਗੇ। ਹਾਏ, ਕਿੰਨੀ ਕਣਕ ਡੁੱਲ ਗਈ, ਬੇਬੇ ਨੇ ਕੁੱਟਣਾ ਮੈਨੂੰ।
ਚੱਲ ਮੈਂ ਵੀ ਵੇਚ ਕੇ ਆਉਣੀ ਆ ਕਣਕ, ਫਿਰ ਮੈਂ ਵੀ ਇੰਨੀ ਸਾਰੀ ਚੀਜ਼ੀਆਂ ਲੈ ਕੇ ਆਉਂਗੀ। ਕੱਲਾ ਖਾ ਜਾਂਦਾ, ਸਾਨੂੰ ਪਤਾ ਹੀ ਨਹੀਂ ਸੀ। ਹੈਂ, ਰੋਜ਼ ਚੀਜ਼ੀਆਂ ਖਾਂਦਾ, ਮੈਨੂੰ ਤਾਂ ਦਿੰਦਾ ਹੀ ਨਹੀਂ ਹੈਗਾ ਚੀਜ਼ੀ। ਹਾਂ, ਪਰ ਮੈਨੂੰ ਕਹਿੰਦਾ ਕਿ ਤੂੰ ਬੇਬੇ ਨੂੰ ਨਾ ਦੱਸੀ। ਮੈਂ ਨਹੀਂ ਦੱਸਦੀ। ਜਿਹੜੀ ਇਹਨੇ ਲਿਆ ਕੇ ਦੇਣੀ ਹੈ ਨਾ ਜੀਜੇ ਨੇ, ਉਹ ਵੀ ਨਹੀਂ ਮਿਲੂਗੀ ਫੇਰ। ਹਾਂ, ਆਹ ਵਾਲੀ ਮੈਂ ਅੱਡ ਖਾ ਲੂੰਗੀ, ਜਿਹੜਾ ਜੀਜਾ ਲੈ ਕੇ ਆਊਗਾ ਉਹ ਤੋਂ ਵੀ ਖਾ ਲੂੰਗੀ। ਹਾਂ, ਚਲੋ ਵੇਚ ਕੇ ਆਉਣੀ ਆ।
ਕੁੜੇ ਆ ਕੀ ਹੈ, ਕਿੱਥੇ ਚੱਲੀ ਹੈ?
ਬੇਬੇ, ਮੈਂ ਚੀਜ਼ੀ ਲੈ ਕੇ ਆਉਣੀ ਆ।
ਹਾਂ। ਕਾਹਦੀ ਚੀਜ਼ ਦੇਖਾ, ਦਿਖਾ ਮੈਨੂੰ ਕੀ ਹੈ, ਦਿਖਾ ਦੇ ਦੇਖਾਂ। ਮੈਂ ਮੈਂ ਕਿਹਾ ਦਿਖਾ ਦੇ ਮੈਨੂੰ ਕੀ ਹੈਗਾ।
ਬੇਬੇ।
ਮੈਂ ਮੈਂ ਚੀਜ਼ੀ ਲੈ ਕੇ ਆਉਂ, ਦੇਖਾਂ ਕੀ ਹੈ। ਨੀ ਵਾਹ, ਫੋੜ ਜਾਏ ਵੱਡਿਆਂ ਦੀ। ਲੈ ਕਣਕ ਲਈ ਬੈਠੀ ਆ। ਇਹ ਕਿੱਥੋਂ ਸਿੱਖੀ ਆ ਤੂੰ? ਕੀ ਸਿੱਖਿਆ ਸੀਗਾ?
ਬੇਬੇ, ਚੀਜ਼ੀ ਲੈ ਕੇ ਆਉਣੀ ਆ।
ਕੀ ਪੁੱਛ ਕੇ ਲੈ ਕੇ ਆ ਤੂੰ? ਇਹੋ ਜਿਹੇ ਕੰਮ ਕਰਦੀ, ਮੈਂ ਤੈਨੂੰ ਘਰੇ ਛੱਡ ਕੇ ਜਾਨੀ ਐ, ਤੂੰ ਚੱਕ ਕੇ ਕਣਕ ਵੇਚੀ ਜਾਨੀ ਐ। ਕਿਹਦਾ ਸਿੱਖੀ ਐ ਤੂੰ ਇਹ ਗੱਲਾਂ?
ਬੇਬੇ, ਉਹਦੇ ਨਾਲ ਚੀਜ਼ੀਆਂ ਇੰਨੀਆਂ ਸਾਰੀਆਂ ਮਿਲਦੀਆਂ, ਤੂੰ ਵੀ ਲੈ ਕੇ ਆਉਂਦੀ ਸੀ।
ਕਿਹਨੇ ਕਿਹਨੇ ਕਿਹਾ ਤੈਨੂੰ ਚੀਜ਼ਾਂ ਮਿਲਦੀਆਂ ਨੇ? ਚੱਲ ਮੈਨੂੰ ਦੱਸ, ਕਿਹਨੇ ਕਿਹਾ ਤੈਨੂੰ ਚੀਜ਼ਾਂ ਮਿਲਦੀਆਂ?
ਤੇ ਜੀਜੇ ਨੇ, ਅਮਲੀ ਨੇ।
ਨੀ ਮੈਂ ਮਰ ਜਾ, ਆ ਜਾਣ ਦੇ ਤੇਜੇ ਨੂੰ ਵੀ। ਅਮਲੀ ਜਾਏ ਖਾਣੇ ਦਾ ਕੁੜੀ ਨੂੰ ਪੁੱਠੀਆਂ ਬੈਠਦਾ ਦੇਈ ਜਾਂਦਾ।
ਉਹ ਨਾ ਹਮ, ਬੇਬੇ, ਉਹਨੂੰ ਨਾ ਕਹੀ, ਉਹ ਮੈਨੂੰ ਚੀਜ਼ੀ ਲਿਆ ਕੇ ਦਊਗਾ।
ਲੈ ਹਾਂ। ਹਾਂ। ਚੰਗਾ ਨਹੀਂ ਕਹਿੰਦੀ ਪੁੱਤ, ਮੈਨੂੰ ਦੱਸ ਤੂੰ ਕਿੰਨੀ ਕੁ ਵਾਰੀ ਕਣਕ ਵੇਚੀ ਹੈ?
ਉਹ ਨਾ ਗੱਟਾ ਭਰ ਕੇ ਲੈ ਕੇ ਗਿਆ ਸੀ।
ਹਾਏ ਹਾਏ ਫੋਟ ਤੇ ਤੂੰ ਤੂੰ ਕਿੰਨੇ ਵਾਰੀ ਵੇਚੀ ਹੈ?
ਮੈਨੂੰ ਕਹਿੰਦਾ ਬੇਬੇ ਨੂੰ, ਮੈਂ ਤਾਂ ਅੱਜ ਹੀ ਲੈ ਕੇ ਗਈ ਸੀ। ਉਹ ਮੈਨੂੰ ਕਹਿੰਦਾ ਤੂੰ ਦੱਸੀ ਨਾ ਬੇਬੇ ਨੂੰ। ਮੈਂ ਕਿਹਾ ਮੈਂ ਵੀ ਲੈ ਆਉਣੀ ਆ।
ਤੇ ਕ- ਆ ਜਾਣ ਦੇ, ਆ ਜਾਣ ਦੇ, ਆਊਗਾ ਤਾਂ ਘਰੇ ਹੀ ਉਹ, ਆ ਜਾਣ ਦੇ।
ਬੇਬੇ, ਫਿਰ ਉਹ ਮੈਨੂੰ ਚੀਜ਼ੀ ਨਹੀਂ ਦਿੰਦਾ।
ਚੰਗਾ ਮੈਂ ਜਮਾ ਨੀ ਕੁਛ ਕਹਿੰਦੀ, ਉਹ ਤੋਂ ਬਾਅਦ ਪੁੱਛਦੀ ਆ ਉਹਨੂੰ, ਮੈਂ ਮਾਰ ਕੇ ਦਿੰਦੀ ਆ ਪਤਾ ਉਹਨੂੰ ਕੀ ਲੱਛਣ ਸਿਖਾਇਆ ਕੁੜੀ ਨੂੰ। ਚੱਲ ਘਰੇ ਕੰਮ ਕਰ।
ਮੈਂ ਕੀ ਕੰਮ ਕਰਨਾ, ਮੈਂ ਤਾਂ ਬੇ-
ਜੇ ਬਾਹਰ ਗਈ ਆ ਤੇਰੇ ਗਿੱਟੇ ਤੋੜ ਦੂੰ ਮੈਂ। ਇਹੋ ਜਿਹੀਆਂ ਬਾਹਰ ਤਾਂ ਸਿੱਖ ਸਿੱਖ ਆਉਂਦੀ ਹੈਗੀ। ਲੈ ਪਾਣੀ ਦੀ ਘੁੱਟ, ਮੈਂ ਤਾਂ ਥੱਕੀ ਆਈ ਆ, ਕਿਸੇ ਪਾਸੇ ਜਾਣ ਨੀ ਦਿੰਦੀ ਮੈਨੂੰ ਤੂੰ। ਕਦੇ ਲੜ ਕੇ ਆ ਜੇ, ਕਦੇ ਕੁਛ ਕਰਦੀ ਆ, ਕਦੇ ਕੁਛ ਕਰਦੀ ਆ। ਉਹ ਕੁੜੀ ਨੇ ਵੀ ਆਉਣਾ ਸੀ, ਪ੍ਰੀਤ ਨਹੀਂ ਆਈ ਹਜੇ। ਮੈਂ ਤਾਂ ਤਪਾਤ ਆ ਇਹਨਾਂ ਦੋਨਾਂ ਨੇ।
ਲੈ ਬੇਬੇ ਨੂੰ ਚੰਗਾ ਭਲਾ ਦੱਸਿਆ ਸੀ ਮੈਨੇ ਨਾਲੇ ਵੀ ਅੱਜ ਆਉਣਾਗਾ, ਫਿਰ ਵੀ ਬੇਬੇ ਨੂੰ ਐ ਨਹੀਂ ਆਉਂਦੀ ਵੀ ਅੱਗੇ ਕਿਸੇ ਨੂੰ ਲੈਣ ਹੀ ਭੇਜ ਦੇ। ਇੱਕ ਤੁਰਿਆ ਨਹੀਂ ਜਾਂਦਾ, ਧੁੱਪ ਇੰਨੀ ਪਈ ਜਾਂਦੀ ਆ ਨਾ, ਬੇਬੇ ਨੂੰ ਐ ਆਉਂਦੀ ਆ ਵੀ ਮੈਂ ਕਿਸੇ ਨੂੰ ਲੈਣ ਵਾਸਤੇ ਹੀ ਭੇਜਦਾ।
ਬੀਬੀ, ਮੇਰੇ ਇੱਥੇ ਜੇ ਖੁਰਕ ਹੋਈ ਜਾਂਦੀ ਆ।
ਨੀ ਦੇਖਾਂ, ਮਨ ਮਨ ਤਾਂ ਰੇਤਾ ਪਿਆ ਨਾ ਤੂੰ ਨਹਾਉਣੀ ਐ, ਮੂੰਹ ਮੈਂ ਮਰ ਜਾ। ਹਾਏ ਜੂਆਂ, ਐਡੀਆਂ ਦੀ ਜੂਆਂ ਪੈ ਰਹੀਆਂ ਤੇਰੇ ਤਾਂ। ਓਏ ਨੇੜੇ ਹੋ ਜਾ।
ਹਾਂ।
ਉਹਨੇ ਪ੍ਰੀਤ ਵੀ ਨਹੀਂ ਆਈ, ਅੱਜ ਆਉਣਾ ਸੀ, ਕੰਮ ਉਹਦੀ ਆਉਂਦਾ ਸੀ ਆਪਣੀ।
ਵੀਰੇ, ਮੇਰੇ ਬੀਬੀ ਤੂੰ ਤਾਂ ਮੇਰੀ ਗੁੱਤ ਪੱਟੇ ਆਨੀ ਆ।
ਕਿੱਥੇ ਬਟੇ ਨੀ?
ਸਤਿ ਸ਼੍ਰੀ ਅਕਾਲ ਮੰਮੀ।
ਵਾਹ, ਮੇਰੀ ਧੀ ਆ ਗਈ ਰਾਣੀ। ਲੈ ਤੂੰ ਤਾਂ ਜਾ ਕੇ ਬਹਿ ਗਈ ਪ੍ਰੀਤ।
ਬਸ ਮੰਮੀ, ਉਹੀ ਜੀ ਲੱਗ ਗਿਆ ਸੀ ਉੱਥੇ।
ਹਾਏ ਦੀਦੀ ਆ ਗਈ।
ਜੀ ਲੱਗ ਗਿਆ, ਮੇਰਾ ਤਾਂ ਇਹਨਾਂ ਨੇ ਲਹੂ ਪੀਆ।
ਬਸ ਪਰੇ ਹਟ ਤੂੰ ਤਾਂ ਮੇਰੇ ਤੋਂ। ਤੇਰੇ ਚ ਕਿੰਨੀ ਕਿੰਨੀ ਮੁਸ਼ਕ ਆਉਂਦੀ ਆ, ਨਹਾਉਂਦੀ ਨੀ ਧੋਂਦੀ ਨੀ ਹੈਗੀ, ਨਾ
ਕਿਉਂ?
ਲੈ
ਬੁਰਸ਼ ਕਰੇ।
ਹੂੰ, ਇੰਨੇ ਸੋਹਣੇ ਤਾਂ ਕੱਪੜੇ ਪਾਏ ਆ, ਦੇਖੀ ਮੇਰੀ ਚੱਪਲ ਕਿੰਨੀ ਸੋਹਣੀ ਆ।
ਬਹਿ ਜਾ ਪੁੱਤ, ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਪਰੇ ਕਰ ਲੈ, ਸੜੀ ਚੱਪਲ ਹੈਗੀ।
ਆ ਦੇਖ ਕਿ ਕਿੰਨੀ ਤਾਂ ਸੋਹਣੀ ਆ।
ਸਾਰੀ ਲੱਗਦੀਆਂ ਭੈਣੇ ਤਾਂ ਸਾਰੀ ਨਹੀਂ ਪ੍ਰੀਤ, ਬਾਈ ਜਾ ਪੁੱਤ, ਮੈਂ ਪਾਣੀ ਲੈ ਕੇ ਆਉਂਦੀ।
ਇਹਨੂੰ ਪਰੇ ਕਰ ਲੈ, ਸੁੱਟ ਦੇ ਪਰੇ ਇਹਨੂੰ। ਆਹ ਦੇਖ ਮੰਮੀ, ਇਹਨੂੰ ਤਾਂ ਹਟਾ ਲਿਆ ਕਰ।
ਜਾ ਪਾਣੀ ਲੈ ਕੇ ਆ।
ਤੇਰੀ ਮਾਸੀ ਦਾ ਕੀ ਹਾਲ ਚਾਲ ਸੀ ਬਾਈ?
ਜਾ ਲੈ ਕੇ ਆ ਪਾਣੀ।
ਇਹ ਇਹਨੂੰ ਛੱਡ ਤੂੰ, ਬਾਈ ਜਾ, ਮੈਂ ਪਾਣੀ ਲਿਆਉਣੀ ਹੈ।
ਪਤਾ ਨਹੀਂ ਕਿੱਥੇ ਮਿੱਟੀ ਨਾਲ ਖੇਡ ਖੇਡ ਕੇ ਆਉਂਦੀ ਆ ਇਹ, ਲਿਟ ਕੇ ਆਉਂਦੀ ਆ ਮਿੱਟੀ ਨਾਲ।
ਦੀਦੀ, ਮੇਰੀ ਗੱਲ ਸੁਣੀ, ਮੇਰਾ ਨਾ ਸ਼ੇਰੂ ਦਾ ਨਾ ਭੋਗ ਪੈ ਗਿਆ, ਮੈਨੂੰ ਸ਼ੇਰੂ ਲਿਆ ਦੇ ਨਵਾਂ।
ਚੱਲ ਵਧੀਆ ਹੋਇਆ ਭੋਗ ਪੈ ਗਿਆ।
ਨਵਾਂ ਲਿਆ ਦੇ। ਆ ਦੇਖੀ ਮੇਰੇ ਕਿੰਨੇ ਸਾਰੇ, ਆ ਦੇਖੀ ਮੈਂ ਦੇਖੀ ਕਿੰਨੇ ਸੋਹਣੇ ਸੋਹਣੇ ਮੇਰੇ ਪੈਰ ਗੋਰੇ ਗੋਰੇ ਹੋ ਗਏ।
ਸਾਰਾ ਦਿਨ ਉਹਦੇ ਨਾਲ ਹੀ ਲੱਗੀ ਰਹਿੰਦੀ ਸੀ।
ਦੇਖੀ, ਦੇਖ ਮੇਰੇ ਪੈਰ ਕਿੰਨੇ ਗੋਰੇ ਗੋਰੇ ਹੋ ਗਏ, ਮੈਂ ਤੇਰੇ ਨਾਲ ਗੋਰੀ ਆ।
ਸ਼ੁਗਲੀ ਜੀ, ਬਸ ਹੱਥ ਪਰੇ ਕਰ ਲਾ ਤੇ ਮੇਰੇ ਨਾਲ ਲਾ ਦੀ।
ਲੈ ਪੁੱਤ, ਲੈ ਫੜ ਪਾਣੀ ਪੀ। ਇਹਦੇ ਮਾਂ ਤਾਂ ਦਿਮਾਗ ਖਾ ਦੂਗੀ ਤੇਰਾ। ਇਹ ਤਾਂ ਮੈਨੂੰ ਦੋਨਾਂ ਨੇ ਤਪਾਤਾ। ਨਾ ਤਾਂ ਇਹ ਘਰੇ ਵੜਦੀ ਸੀ ਤੇ ਨਾ ਉਹ ਅਮਲੀ ਵੜਦਾ ਸੀ ਤੇਰਾ।
ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਤੇਰੀ ਸਿਆਣੀ ਧੀ ਆ।
ਤੂੰ ਤਾਂ ਜਾ ਕੇ ਬਹਿ ਗਈ ਉੱਥੇ, ਮੈਨੂੰ ਪਤਾ ਮੈਂ ਇਹਨਾਂ ਚ ਕਿਵੇਂ ਕੱਟਿਆ।
ਤੂੰ ਤਾਂ ਮੈਨੂੰ ਕਹਿੰਦੀ ਸੀ ਮੈਂ ਤੇਰੀ ਸਿਆਣੀ ਧੀ ਆ, ਹੁਣ ਤੂੰ ਐ ਬੋਲਦੀ ਆ ਮੈਨੂੰ।
ਤੂੰ ਚੁੱਪ ਕਰ ਜਾ, ਤੂੰ ਤਾਂ ਸਿਆਣੀ ਆ।
ਮੰਮੀ, ਮੇਰਾ ਤਾਂ ਉੱਥੇ ਜਾ ਕੇ ਜੀ ਲੱਗ ਗਿਆ ਸੀ।
ਤੇਰਾ ਤਾਂ ਪੁੱਤ ਲੱਗਣਾ ਸੀ ਵਧੀਆ, ਇਹਨਾਂ ਤੇ ਖੜਾ ਛਡਾ ਕੇ ਵਗ ਗਈ।
ਉੱਥੇ ਹੀ ਰਹਿੰਦੀ ਫਿਰ, ਤੂੰ ਮੇਰਾ ਸ਼ੇਰੂ ਨਹੀਂ ਲੈ ਕੇ ਆਈ ਨਵਾਂ।
ਵਧੀਆ ਹੋਇਆ ਉਹਦਾ ਤਾਂ ਭੋਗ ਪੈ ਗਿਆ।
ਮੈਂ ਇਹਨੂੰ ਕਿਹਾ ਘਰੇ ਬਹਿ ਜਾ, ਉੱਥੇ ਖੇਡਣ ਵਗ ਗਈ ਉਹ ਗੁਆਂਢਣਾਂ ਦੇ ਭੈਣੇ ਉੱਥੇ।
ਹਾਏ, ਕਹਿੰਦੀ ਭੋਗ ਪੈ ਗਿਆ ਸ਼ੇਰੂ ਦਾ, ਕਹਿੰਦੀ ਵਧੀਆ ਹੋ ਗਿਆ।
ਨਹੀਂ ਨਹੀਂ, ਉਹ ਤਾਂ ਹੋਰ ਗੱਲ ਕਰਦੀ, ਤੂੰ ਚੁੱਪ ਕਰ ਜਾ, ਚੁੱਪ ਕਰ ਜਾ ਪੁੱਤ ਤੂੰ।
ਹਾਂ, ਭੈੜੀ ਜੀ।
ਤੇ ਪੁੱਤ ਇਹਨੇ ਤਾਂ ਨਾ ਮੇਰੀ ਜਾਨ ਖਾ ਲਈ। ਨਾ ਤਾਂ ਇਹ ਖੇਡਣ ਗਈ, ਉਹ ਖੇਡ ਤੜਾ ਕੇ ਆ ਗਈ, ਮੇਰਾ ਸ਼ੇਰੂ ਮਰ ਗਿਆ, ਮੇਰਾ ਸ਼ੇਰੂ। ਬੀਬੀ ਮੈਨੂੰ ਉੱਥੇ ਬੈਠਣਾ ਆਉਣੀਆਂ ਬੁੜੀਆਂ, ਇੱਥੇ ਪੱਲੀ ਵਸਾ ਲਈ ਫਲਾਨਾ। ਮੈਂ ਤਾਂ ਭੈਣੇ ਦਿਮਾਗ ਚੱਕਦਾ ਕੁੜੀ ਨੇ। ਮੈਂ ਤਾਂ ਬਾਹਲੀ ਔਖੀ ਆ ਸੰਭਾਲਣੀ। ਨਾ ਤੇਰਾ ਅਮਲੀ ਵੜਦਾ ਘਰੇ, ਤੂੰ ਤਾਂ ਮਾੜਾ ਮੋਟਾ ਕਹਿ ਦੇ ਉਹਨੂੰ।
ਤੁਸੀਂ ਤੂੰ ਮੇਰੀ ਗੱਲ ਸੁਣੀ, ਤੂੰ ਕਹਿੰਦੀ ਤੂੰ ਸ- ਤੁਸੀਂ ਸਾਂਭ ਮੈਨੂੰ ਸਾਂਭ, ਮੈਂ ਸਾਂਭਦੀ ਆ ਤੁਸੀਂ ਸਾਰਿਆਂ ਨੂੰ, ਇੰਨੇ ਕੰਮ ਕਰਦੀ ਆ ਮੈਂ।
ਹਾਂ, ਨਹੀਂ ਆਹੋ ਬੇਬੇ, ਤੂੰ ਸਾਂਭਦੀ ਆ ਸਾਨੂੰ। ਚੰਗਾ ਚੁੱਪ ਕਰ ਜਾ।
ਇਹਨਾਂ ਨੇ ਤਾਂ ਮੰਮੀ ਤੁਹਾਨੂੰ ਦੋਨਾਂ ਨੇ ਤਪਾ ਲਿਆ ਹੋਣਾ।
ਪੁੱਤ ਮੈਨੂੰ ਪੁੱਛਣਾ ਧੀਏ, ਮੇਰਾ ਤਾਂ ਬੁਰਾ ਹਾਲ ਕਰਤਾ ਇਹਨਾਂ ਨੇ, ਮੈਂ ਤਾਂ ਪਾਗਲ ਕਰਤੀ ਇਹਨਾਂ ਨੇ ਤੇ ਦਿਮਾਗ ਚ।
ਮੈਂ ਫਿਰ ਤੈਨੂੰ ਦੱਸਿਆ ਨੀ ਅੱਜ ਕਿ ਉਹ ਅਮਲੀ ਜੀਜਾ ਕਣਕ ਵੇਚ ਕੇ ਆਇਆ ਸੀ।
ਤੇ ਹੋਰ ਮੈਂ ਤੈਨੂੰ ਗੱਲ ਦੱਸਾਂ ਕੁੜੇ ਸੱਚੀ, ਅੱਜ ਤਾਂ ਕਣਕ ਦਾ ਗੱਟਾ ਭਰ ਕੇ ਲੈ ਗਿਆ ਅਮਲੀ ਤੇਰਾ, ਤੇ ਨਾਲੇ ਇਹ ਬਾਗੀ ਨਾਲ ਇਹਨੂੰ ਮੈਂ ਘਰੇ ਛੱਡ ਕੇ ਗਈ ਸੀ ਤੇ ਇਹ ਲਿਫਾਫਾ ਭਰ ਝੋਲਾ ਭਰ ਕੇ ਲਿਫਾਫਾ ਭਰ ਕੇ ਲਈ ਵਗ ਗਈ।
ਮੰਮੀ, ਤੁਸੀਂ ਧਿਆਨ ਰੱਖਿਆ ਕਰੋ। ਇਹ ਕੀ ਧਿਆਨ ਕਰੂਗੀ? ਇਹ ਤਾਂ ਆਪ ਹੀ ਉਹਦੇ ਨਾਲ ਰਲ ਜਾਂਦੀ ਆ।
ਮੈਂ ਕੋਈ ਰਲਦੀ, ਤੂੰ ਰਲ ਜਾ, ਤੇਰਾ ਘਰ ਵਾਲਾ ਉਹ।
ਖਬਰਾਂ ਕਦੋਂ ਕੁ ਦਾ ਵੇਚ ਗਿਆ ਕਣਕ ਉਹ, ਕਿਤੇ ਕਿਸੇ ਦੁੱਧ ਚੋ ਲਿਆਉਂਦਾ, ਕਿਤੇ ਕੁਛ ਕਰਦਾ, ਡੱਕਾ ਨਹੀਂ ਕਰਿਆ।
ਮੈਂ ਨਹੀਂ ਰਲਦੀ।
ਮੈਂ ਸਾਰੇ ਧੰਦੇ ਕਰਦੀ ਮਰ ਜਾਂਦੀ ਸੀਗੀ। ਚੰਗਾ ਮੈਂ ਚਾਹ ਕਰਦੀ ਤੇਰੇ ਵਾਸਤੇ।
ਦੀਦੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਦੀਦੀ, ਆਪਾਂ ਸਾਰੇ ਰਲ ਕੇ ਨਾ ਅਮਲੀ ਨੂੰ ਘਰੋਂ ਕੱਢ ਦਿੰਨੇ ਆ, ਫਿਰ ਅਸੀਂ ਨਵਾਂ ਵਿਆਹ ਕਰਾਂਗੇ ਫਿਰ।
ਹਾਂ ਆਹ ਲੈ ਪ੍ਰੀਤ, ਉੱਥੇ ਤੂੰ ਐਂ ਕਰ, ਤੂੰ ਆਪਦੇ ਕੱਪੜੇ ਕੁੱਪੜੇ ਬਾਲ, ਮੈਂ ਚਾਹ ਕਰ ਦੇ।
ਬਸ ਮੈਂ ਨਹੀਂ ਕਰਾਉਣਾ ਨਵਾਂ ਵਿਆਹ। ਹੁਣ ਤਾਂ ਤੇਰਾ ਹੀ ਵਿਆਹ ਕਰਾਂਗੇ ਅਸੀਂ।
ਮੇਰਾ ਵਿਆਹ?
ਹੁਣ ਤੇਰਾ ਹੀ ਵਿਆਹ ਕਰਾਂਗੇ।
ਮੇਰਾ ਵਿਆਹ ਕਿਵੇਂ ਹੋਊਗਾ?
ਕਰਾਂਗੇ, ਦੇਖੀ ਤੇਰਾ ਵਿਆਹ ਉਦੋਂ ਦੇਖੀ ਕਿਵੇਂ ਹੋਊਗਾ।
ਮੇਰਾ ਵਿਆਹ ਕਰੋਗੇ?
ਤੇਰੇ ਲਈ ਨਾ ਤੇਰੇ ਵਰਗਾ ਮੁੰਡਾ ਲੱਭ ਕੇ ਫੇਰ ਤੇਰਾ ਵਿਆਹ ਕਰਾਂਗੇ।
ਬੀਬੀ, ਮੇਰਾ ਵਿਆਹ ਕਰ ਦੋ, ਹੁਣ ਤਾਂ ਵੀਰੀ ਵੀ ਰਾਜੀ ਹੈ।